11 ਅਗਸਤ ਨੂੰ ਸਾਨੂੰ ਇੱਕ ਸਦਰਥਾਨੇ ਵਾਲਿਆਂ ਨੂੰ ਬੀਡ ਮੈਂਬਰਾਂ ਜਿੰਨਾਂ ਦੇ ਇਲੀਟ ਖੇਡ ਪਰੋਂ ਦੇ ਨਾਮ ਤੇ ਨਾਂਕਾ ਲਿਖਿਆ ਹੋਣਗੇ ਉੱਥੇ ਇੱਕ ਡੈੱਡ ਬੋਡੀ ਦੀ ਕੋਈ ਜਾਣਕਾਰੀ ਮਿਲੀ ਜਿਸ ਦੇ ਚਾਹਦੇ ਆਪਣੇ ਐਸਐਚਯੂ ਸਦਰ ਮਹਿੰਦਾ ਰੇਂਜ ਆਰਸੀਆਈਏ 1 ਮਹਿੰਦਾ ਦੇ ਮੌਕੇ ਤੇ ਪਹੁੰਚੇ ਨੇ ਆਪਣੇ ਡੀਐਸਪੀ ਸਾਹਿਬ ਵੀ ਗਏ ਸੀ ਉਹ ਜਾ ਕੇ ਦੇਖਿਆ ਕਿ ਵੀ ਦਾਸ਼ ਹੈਗੀ ਹੈ ਇੱਕ ਲਗਭਗ 16 ਸਾਲ ਦੇ ਮੇਲ ਬੰਦੇ ਦੀ ਸੀ ਜੋਹਰੂ ਦੇ ਘਰ ਦੇ ਵੀ ਆ ਕੇ ਤੇ ਪਤਾ ਲੱਗਾ ਕਿ ਉਹਦਾ ਨਾਮ ਮਤੀਖੂ ਸੀ ਤੇ ਉਹਦੀ ਉਲਾਸ ਸੀ ਕਿ ਉਹਨੂੰ ਇੱਕ ਦਿਨ ਪਹਿਲਾਂ ਦੇਹੀ ਭਾਲਣ ਦੇ ਸੀ ਤਾਂ ਉਹਦੇ ਕਿਉਂਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਸ਼ੱਕੀ ਲੱਗੇ ਕੁਝ ਉਹਦੀ लाश ਦੇ ਉੱਤੇ ਡੈੱਡ ਬੋਡੀ ਦੇ ਉੱਤੇ ਇੰਜਰੀ ਸੀ ਤੋਂ ਫਿਰ ਅਸੀਂ 302 ਦਾ ਅ ਪਰਚਾ ਆ ਗਿਆ ਕਿੰਟਰਸੈਕਸ਼ਨ 302 ਅਗਿਆਤ ਬੰਦਿਆਂ ਦੇ ਨਾਮ ਨੂੰ ਦੰਗਿਆਂ ਦੇਗੇ ਸਦਰਖਾਨੇ ਚ ਇਹੀ ਗੱਲ ਦੀ ਤਾਂ ਮਰਨਾਂ ਦੇ ਭਰਾ ਦੇ ਬਿਆਨਾਂ ਦੇ ਜਿਹੜੀ ਨੂੰ ਤੱਕ ਤੁਹਾਡੀ ਪਤੀ ਸ਼ੁਰੂ ਹੋਈ ਜੋ ਗੱਲ ਨਿਕਲ ਕੇ ਸਾਹਮਣੇ ਆਈ ਜਿੱਤੂ ਫਿਰ ਸਾਰਾ ਕੇਸ ਦਾ ਪਤਾ ਲੱਗਾ ਤੇ ਜੋ ਦੋਸ਼ੀ ਵੀ ਫੜਲੇ ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ ਉਹਦੇ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ ਤੇ ਪੂਰਾ ਦੋਸ਼ ਦੋਸ਼ ਤੇ ਜਿਹੜੇ ਡੈਡ ਦਾ ਕਿਤਾ ਦਾ ਅਮੀਨ ਸ਼ਰਮਾ ਕਿ ਧੋਬੀਆਣੀ ਬਸਤੀ ਦਾ ਰਹਿਣ ਵਾਲਾ ਗੱਲ ਇਹ ਹੋਈ ਹੈ ਕਿ ਜਿਹੜਾ ਬੰਦਾ ਅਮਰਿਕ ਮਤਨ ਵਾਲਾ ਤੇ ਤਿੰਨ ਭੈਣ ਭਾਈ ਸੀ ਦੋ ਭਰਾ ਇੱਕ ਭੈਣ ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ ਇਹ ਆਪ ਤੇ ਜਨਕੀ ਜਿਹੜੇ ਜਿਨ੍ਹਾਂ ਨੇ ਇਹ ਨਾਮ ਦਾ ਜਿਹੜੇ ਨੁਕਤੇ ਤੋਂ ਬੱਚੇ ਪੈਦਾ ਹੋਏ ਸੀ ਉਹਨਾਂ ਨਾਲ ਨਹੀਂ ਸੀ ਰਹਿੰਦੇ ਇਹ ਤੇ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਰਹਿੰਦੇ ਸੀ ਜਿਹੜੇ ਬੜਾ ਜੀ ਜਿਹੋਦੋ ਬੁਰ ਰਵਾਨੇ ਉੱਥੇ ਉਹ ਰਹਿੰਦੇ ਸੀ ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ ਇਹ ਆ तकरीबन 8 ਸਾਲ ਪਹਿਲਾਂ ਦੇ ਇਹ ਰਹਿ ਰਹੇ ਸੀ ਜੂ ਇਹ ਬੱਚਾ ਹੈਗਾ ਸੀ ਤੇ ਹੁਣ ਜਦੋਂ ਗੱਭਰੂ ਹੋ ਗਿਆ 16 ਸਾਲਾਂ ਦਾ ਹੋ ਗਿਆ ਤੇ ਇਹ ਜਿਹੜਾ ਉਹ ਵੱਡਾ ਭਰਾ ਸੀ ਇਹ ਆ ਇਹਨਾਂ ਨਾਲ ਨਹੀਂ ਰਹਿੰਦਾ ਇਹ ਆਪਣੇ ਜਨਕੀ ਉਦੋਂ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ ਤੋਂ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਬਿਸਮਾਇਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ ਸੈਕੰਡਲੀ ਹੋਰ ਵੀ ਜਿਹੜੀ ਪੁੱਛ ਗਏ ਸੀ ਦਰਾਨਿਕ ਪੱਤੇ ਜਰੂਰੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਿਹੜਾ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ ਜਿਹੜਾ ਦੋਸ਼ੀ ਵੀ ਹੈਗਾ ਇੰਨੇ ਕੁ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੇ ਰਿਸ਼ਤੇ ਜਮਾਵੇਂ ਲੱਗਦੇ ਹੈਗੇ ਕਿ ਜਮੀਨ ਚਾਰ ਬੰਦੇ ਇਕੱਠੇ ਕਰਕੇ ਜਾਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਹ ਵੇਚ ਦਿੱਤੀ ਹੈ ਕਿ ਵੇਚ ਦਿੱਤੀ ਨੌਕ ਕਨਾਲਾ ਦੀ ਜ਼ਮੀਨ ਹੈਗੀ ਹੈ ਅਮੀਨ ਸ਼ਰਮਾ ਕੋਲ ਵਿੱਚ ਪਾਕੀ ਸੀ ਉਹਦੇ ਜਦੋਂ ਉਹ ਵੇਚ ਦਿੱਤੀ ਹੈ ਤੇ ਉਹਦਾ ਇਨਤਕਾਲ ਹੋ ਗਿਆ ਤਾਂ ਗਾਹ ਕਿ ਇਹਨਾਂ ਨੇ ਖਰੀਦੀ ਜਿਹਨੂੰ ਉਹ ਵੇਚਣ ਲੱਗੇ ਉਹਨਾਂ ਦੇ ਮਾਲਕ ਤੇ ਜ਼ਮੀਨ ਦੇ origignal ਮਾਲਕ ਸੀ ਉਹਨੂੰ ਪਤਾ ਲੱਗ ਗਿਆ ਉਹਨਾਂ ਨੇ ਫਿਰ ਇਹਦੇ ਖਿਲਾਫ ਯਾਨੀ ਕਿ ਇੱਕ ਜਿੱਦਾਂ ਕੋਈ ਪ੍ਰੋਸੈਸ ਹੁੰਦਾ ਐ ਐਸਡੀਐਮ ਦੇ ਅਗੇਂਸਟ ਇੱਕ ਦਰਖਾਸਤ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਹੈ ਗਲਤ ਹੋਈ ਹੈ ਗਿਆ ਤੇ ਪੁਰ ਇਸ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਇਹਦੇ ਕੋਈ ਖਰੀਦੀ ਸੀ ਉਹਨਾਂ ਦੇ ਕੋ ਮੰਗਣ ਲਾਪੇ ਪੈਸੇ ਵੀ ਪਲੱਸ ਇਹਨੂੰ ਗਲਤ ਕੀਤਾ ਇਹ ਉਸ ਤੀ ਨੂੰ ਬਚਣ ਵਾਸਤੇ ਜਿਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਅਮੀਨ ਸ਼ਰਮਾ ਦੇ ਨਾਲ ਰੱਖ ਕੇ ਕਿ ਕਤਲ ਕਰ ਦਨੇ ਬੱਚੇ ਦਾ ਤੇ ਜਿਹਨੂੰ ਕਤਲ ਕਰਕੇ ਬੋਡੀ ਸੁੱਟ ਦਾਂਗੇ ਨਹੀਂ ਜਿਹਨੂੰ ਲੱਭੇਗੀ ਨਹੀਂ ਤੇ ਐਸੀ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਨੇ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦੇਾਂਗੇ ਬਟ ਇਹਦੀ ਜਦਾਂ ਕਿ ਆਪਣੇ ਸੀਜੀਐਸਟਾਫ ਦੇ ਸਦਰ ਬਠਿੰਡਾ ਉਹਨਾਂ ਨੇ ਫਿਰ ਜਾਨਕੀ ਜੀ ਨੂੰ ਪਤਾ ਲੱਗਾ ਤੁਰੰਤ ਹੀ ਕਾਰਵਾਈ ਤੇ ਉਸੇ ਦਿਨ ਤੇ ਲੱਗ ਪਏ ਸਾਰੇ ਜਿਹੜੀ ਹੈਗੀ ਦਫੀਸ ਚ ਲੱਗੇ ਨੇ ਕੋਈ ਸੀਸੀਟੀਵੀ ਤੇ ਲੱਗੇ ਆ ਬਾਕੀ ਜਿਹੜੀਆਂ ਇਹ ਟੈਕਨੀਕਲ ਲਾਫਟਸ ਤੇ ਲੱਗੇ ਆ ਇਹਨਾਂ ਨੇ 24 ਘੰਟੇ ਦੇ ਨੰਬਰ ਅੰਦਰ ਇਸੀ ਦਾ ਪਰਦਾ ਹੀ ਉਖਾਸ਼ ਕਰ ਦਿੱਤਾ ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਸੀ ਨੂੰ ਇਸ ਫਾਸੇ ਲੈ ਕੇ ਜਾਵੇ ਸੋ ਇਹਨੇ ਇੱਕ ਗਲਤ ਕੰਮ ਕੀਤਾ ਉਹਨੂੰ ਸੌਣ ਦੀ ਘਰ ਦੂਸਰਾ ਹੋਰ ਵੀ ਢਣਾਣਾ ਅਪਰਾਧ ਕੀਤਾ ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ ਇਹੀ ਜੋ ਫੜਲੇ ਨੇ ਇਹਨਾਂ ਦਾ ਰੂਬਾ ਨਾਬਰਾ ਲੈ ਗਿਆ ਕਿਉਂਕਿ ਉਹ ਹੈਗਾ ਸੀ ਵਿਸ਼ਵਾਸ ਕਰਦਾ ਸੀ ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇਥੇ ਲਿਆ ਕੇ ਆਪਣੇ ਨਹਿਰਾ ਤੇ ਇਥੇ ਕਿਉਂਕਿ ਸੰਸਾਰ ਹੈਗੀ ਐ ਤੇ ਇਥੇ ਲੈ ਗਿਆ ਤੇ ਇਥੇ ਉਹਨਾਂ ਨੇ ਗਲਾ ਘੁੱਟ ਕੇ ਵੀ ਫਤਿਆ ਕਰ ਦਿੱਤੀ ਆ ਬੋਡੀ ਛਾਤੀ ਸੀ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ ਉਹ ਐਸੀ ਰਿਕਵਰ ਕਰ ਲਿਆ ਜੀ ਤੇ ਹੋਰ ਬਾਕੀ ਸਾਡੀ ਹਜੇ ਤੱਕ ਪੀਲ ਚੱਲ ਰਹੀ ਆ ਤੇ ਜੋ ਬਾਕੀ ਕਰਦੇ ਹੋਣਗੇ ਜੋ ਉਹਨਾਂ ਨੇ ਰਿਮਾਰਡ ਦੇ ਕੇ ਬਾਕੀ ਮੇਨੇ ਮਾਤਾ ਦਾ ਹਜੇ ਤੱਕ ਕੋਈ ਨਹੀਂ ਕੋਸ਼ਕੜਤਾ ਵੀ ਨਹੀਂ ਕੁਈ ਦਾ ਰੋਲਦੀ ਐ ਫਰੋਂਟ ਪੋਤੀ ਹੋਤੀ ਗਈ ਜੇ ਹੈਗੇ ਜੀ ਜ਼ਿਆਦਾ ਨਹੀਂ ਹੈ ਕਿੰਨਾ ਕੋਪੇ ਆਪਣਾ ਕੋਪੇ ਉਹਨੇ ਜੋ ਦੱਸਿਆ ਉਹਨੇ ਕੱਪੜੇ ਨਾਲ ਕੋਪਿਆ ਮੈਂ ਸਾਫਾ ਨਹੀਂ ਮੈਂ ਜਿੱਦਾਂ ਮੈਂ ਦੱਸਿਆ ਉਹ 11 ਡਾਗੀ ਕਰਕੇ ਰਿਟਰਨ ਕਰ ਲਈ 11 ਉਹ ਮੈਰਿਜ ਦੇ ਤੇ ਯਾਹ ਤੇ ਨਹੀਂ ਕੋਈ ਜੀ ਦਾ ਮੈਂ ਗੁਆ ਰਹਾਂ ਗੁਆ ਰਹਾਂ ਦਾ ਸੰਸਕ੍ਰਿਤ ਨਹੀਂ ਲਈ ਮਰੜਦੀ ਲਾ ਗਈ ਪਰ ਤੇ ਦਾ ਤੇ ਹਾਂਜੀ ਵੀਪੁਰ ਅਚਾ ਵੀਪੁਰ ਦੇ ਬਾਇਓਲੋਜੀਕਲ ਫਾਦਰ ਦੀ ਹੈਗੇ ਨੇ ਉਹ ਤਾਂ ਹੈਗੇ ਨੇ ਮਦਰ ਉਹਨਾਂ ਨਾਲ ਰਹਿੰਦੀ ਨਹੀਂ 8-9 ਸਾਲਾਂ ਤੋਂ ਇਕੱਟਾ ਲਈ ਰਹਿੰਦੀ ਹੈ ਹਾਂ ਇਹ ਜਿਹੜਾ ਬੰਦਾ ਹੈਗਾ ਗੁਰਬੀਰ ਜਿੱਦਾਂ ਹੈਗਾ ਜੀ ਇਹਦੇ ਤਾਂ ਪਹਿਲਾਂ ਵੀ ਇੱਕ ਜਿਹੜੇ ਫੋਟੋ ਕਿੰਨਾ ਪਤਾ ਲੱਗੇ ਇੱਕ ਵਰਤੇ ਦਾ ਹੈਗਾ ਚੋਰੀ ਦਾ ਮਕਦਮਾ ਹੈਗਾ ਹੋਰ ਵੀ ਇਹ ਪਤਾ ਕਰ ਰਹੇ ਨੇ ਕਿ ਹੋਰ ਵੀ ਦੀ ਕਿਸੇ ਹੋਰ ਜੁਰਮ 'ਚ ਵੀ ਨਾ ਇਹ ਸਮਾਨਿਤ ਕੀਤਾ ਹੋਈ ਉਹ ਵੀ ਪਤਾ ਹੈ ਜੋਧਪੁਰ ਮਾਣਾ ਜੀ ਜੋਧਪੁਰ ਮਾਣਾ ਉਡੀ ਮਾਫਰ ਉੱਥੇ ਆ ਕੇ ਰਹਿਣ ਲੱਪੀ ਨੂੰ ਇਹਨੇ ਕਦੇ ਰਹਿਣ ਲੱਪੀ ਗੁਰਦੀਪ ਦੇ ਸਾਰਾ ਸ਼ਰਮਾਏ ਤੋਂ ਉਹਨੇ ਮੇੜੂ ਜੇ ਇਹ ਸਾਰੇ ਪਲਾਨ ਇਹਨਾਂ ਨੇ ਰਲ ਕੇ ਬਣਾਏ ਨਾ ਪਹਿਲਾਂ ਜ਼ਮੀਨ ਇਹਨਾਂ ਨੇ ਰਲ ਕੇ ਗੁਰਦੀਪ ਦੇ ਜਿੰਨੂੰ ਉਹਦਾ ਸਹੇਗੀ ਨਿਰਦੇਸ਼ ਤੇ ਮਾਣਾ ਨਹੀਂ ਪਹਿਲਾਂ ਵੇਚ ਦਿੱਤੀ ਆ ਆਪੀ ਕਾਗਜ਼ ਤਿਆਰ ਕਰਕੇ ਆਪੀ ਬੰਦੇ ਖੜੇ ਕਰਕੇ ਤੇ ਮੁੜ ਕੇ ਜਦੋਂ ਉਹ ਸੌਦਾ ਜਦੋਂ ਕਾਗਜ਼ੀ ਪੱਤਰੀ ਸੇੜੇ ਚੜ ਗਿਆ ਪਰ ਜਦੋਂ ਲੀਗਲੀ ਉਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਉਹਨੂੰ ਚੈਲੰਜ ਕੀਤਾ ਫਿਰ ਉਹ ਸਾਰੀ ਰੋਕ ਲਾਕੀ ਜਿਹੜੇ ਪੈਸੇ ਕੋਈ ਮਿਲਨੇ ਹੋਣੇ ਬਕਾਇਆ ਜੋ ਜਿਨ੍ਹਾਂ ਨੂੰ ਖਰੀਦੀ ਹੈ ਖਰੀਦੀ ਸੀ ਉਹਨਾਂ ਨੂੰ ਕਰਨਾ ਪਿਆ ਕਿ ਤੁਸੀਂ ਇਹ ਕਿ ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਰਾ ਉਸ ਜੀਤ ਨੂੰ ਧਿਆਨ ਡਾਇਵਰਟ ਕਰਕੇ ਚਲੋ ਮਾਮੇ ਪਰ ਜਿਨ੍ਹਾਂ ਨੇ ਵਿਸੇ ਵਿੱਚ ਮਾਮੇ ਲੱਗਦੇ ਜਿਨ੍ਹਾਂ ਨੇ ਜ਼ਮੀਨਾਂ ਨੇ ਵੇਚੀ ਸੀ ਕਿ ਉਹਨਾਂ ਨੂੰ ਇੱਦਾਂ ਇੰਟੈਂਗਲ ਕਰ ਲਾਂਗੇ ਸਾਡਾ ਮਸਲਾ ਅਲੋ ਦੂਜਾ ਫਿਰ ਇਹ ਸਾਰਾ ਅਪਰਾਧ ਇਹ ਨੌ ਕਨਾਲ ਹੈ ਨੌ ਕਨਾਲਾ ਜੀ ਇਹ ਤੇ ਜੋ ਨੌ ਕਨਾਲਾ ਦੱਸ ਲਓ ਨੌ ਕਨਾਲਾ ਦੱਸੋ ਮਾੜਾ ਹੱਥੋਂ ਬੱਟਾ ਕੋਈ ਨਹੀਂ ਵੀ ਨਹੀਂ ਕਰ ਸਕਦੇ ਇਹ ਵਾਲਾ ਕਹਿੰਦੇ ਉਹ ਤਾਂ ਪਹਿਲਾਂ ਫਿਰ ਗੁਰੂ ਸਰ ਤੇ ਨਾ ਨਾ ਜੀ